ਕਿੱਥੋਂ ਗੱਲ ਸ਼ੁਰੂ ਹੋਈ ਸੀ ਤੇ ਕੀ ਸਾਰੀ ਗੱਲ?
ਮੈਨੂੰ Instagram 'ਤੇ ਮਿਲਿਆ ਸੀ ਬਲਜੀਤ ਨਾਮ ਦਾ ਲੜਕਾ ਤੇ ਮੇਰੀ ਇਹਦੀ ਨਾਲ ਮਾਰਚ 'ਚ ਗੱਲ ਹੋਈ ਸੀ। ਮੈਂ ਪਟਿਆਲੇ ਦੀ ਰਹਿਣ ਵਾਲੀ ਹਾਂ ਤੇ ਇਹ ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਸੀ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਵੀ ਇਹ ਘਰਦਿਆਂ ਨਾਲ ਵੀ ਮੇਰੀ ਗੱਲ ਕਰਾਉਂਦਾ ਰਿਹਾ ਤੇ ਮੇਰੇ ਘਰ ਵੀ ਗੱਲ ਕਰਦਾ ਰਿਹਾ ਇਹ। ਤੇ ਕੁਛ ਟਾਈਮ ਸਾਡੀ ਗੱਲ ਚੱਲੀ ਵਧੀਆ ਤੇ ਉਸ ਤੋਂ ਬਾਅਦ ਇਹ ਮੈਨੂੰ ਲੈਣ ਆਇਆ, ਮੇਰੇ ਮਤਲਬ ਪਟਿਆਲੇ ਤੋਂ ਲੈਣ ਆਇਆ ਮੈਨੂੰ ਵੀ ਆ ਜਾ, ਵੀ ਆਪਾਂ ਨੇ ਕਿਤੇ ਮੱਥਾ ਟੇਕਣ ਜਾਣਾ ਵਗੈਰਾ। ਤੇ ਮੇਰੀ ਫੈਮਿਲੀ ਵੀ ਐਗਰੀ ਹੋ ਗਈ ਸੀ ਕਿਉਂਕਿ ਸਾਨੂੰ ਪਤਾ ਸੀ ਵੀ ਵਿਆਹ ਹੋ ਜਾਣਾ, ਵੀ ਦੋਨੇ ਫੈਮਲੀਆਂ ਨੂੰ ਪਤਾ ਹੈ। ਮੈਂ ਵੀ ਯਕੀਨ ਕਰਕੇ ਇਹਦੇ ਨਾਲ ਚੱਲ ਪਈ ਸੀ। ਤੇ ਉਸ ਤੋਂ ਬਾਅਦ ਇਹ ਸਿੱਧਾ ਮੈਨੂੰ ਡਾਇਰੈਕਟ ਆਪਣੇ ਘਰ ਲਿਆਂਦਾ ਤੇ ਆਪਣੀ ਫੈਮਿਲੀ ਨਾਲ ਮਿਲਾਉਂਦਾ ਮੈਨੂੰ, ਤੇ ਇਹਨਾਂ ਦੀ ਫੈਮਿਲੀ ਮਤਲਬ ਮੈਨੂੰ ਕਹਿੰਦੇ ਨੇ ਵੀ ਦੋ ਦਿਨ ਤੂੰ ਰਹਿ।
ਨਾਮ ਕੀ ਲੜਕੇ ਦਾ ਜਿਹੜੀ?
ਬਲਜੀਤ ਸਿੰਘ।
ਬਲਜੀਤ ਕਿੱਥੇ ਰਹਿੰਦਾ ਸੀ?
ਗੜੇ।
ਤਾਂ ਤੁਹਾਨੂੰ ਗੜੇ ਲੈ ਕੇ ਆਇਆ?
ਹਾਂਜੀ।
ਕੀ ਗੱਲ ਹੋਈ ਸੀ ਉਹਦੇ ਘਰ ਦੇ ਵਿੱਚ?
ਉਹਦੇ ਘਰ ਦੇ ਕਹਿੰਦੇ ਵੀ ਸਾਨੂੰ ਕੁੜੀ ਪਸੰਦ ਆ, ਆਪਾਂ ਤੇਰੇ ਨਾਲ ਵਿਆਹ ਹੀ ਕਰਨਾ ਇਹਦਾ, ਵੀ ਤੂੰ ਤੇਰੀ ਫੈਮਿਲੀ ਨਾਲ ਸਾਡੀ ਗੱਲ ਕਰਵਾ ਦੇ। ਵੈਸੇ ਵੀ ਹੁੰਦੀ ਉਹ ਸੀ ਤੇ ਉਹਨਾਂ ਨੇ ਇਹਨਾਂ ਦੀ ਮੰਮਾ ਨੇ, ਨੀਲਮ ਨੇ ਜਿਹੜੇ ਇਹਨਾਂ ਨੇ ਗੱਲ ਕੀਤੀ ਵੀ ਹਾਂ ਵੀ ਆਪ ਮੇਰੀ ਮੰਮਾ ਨਾਲ ਵੀ ਅਸੀਂ ਕੁੜੀ ਭੇਜਣੀ ਨਹੀਂ ਹੈ, ਅਸੀਂ ਵਿਆਹ ਹੀ ਕਰਨਾ ਵੀ ਕੋਈ ਨਹੀਂ, ਵੀ ਤੁਸੀਂ ਸ- ਮਤਲਬ ਸਾਨੂੰ ਕੁੜੀ ਪਸੰਦ ਹੈ, ਵੀ ਅਸੀਂ ਆਪਣੀ ਬੇਟੀਆਂ ਵਾਂਗ ਹੀ ਰੱਖਣਾ ਇਹਨੂੰ। ਤੇ ਕੁਛ ਚਿਰ ਬਾਅਦ ਜਦੋਂ ਮੈਂ ਇਹਨਾਂ ਨੂੰ ਰੋਜ਼ ਦਿਨ ਟੱਪਦੇ ਗਏ, ਮੈਂ ਕਹਿੰਦੀ ਕਿ ਵੀ ਤੂੰ ਮੇਰੇ ਨਾਲ ਵਿਆਹ ਕਰਵਾ ਲਾ, ਵੀ ਕਾਫੀ ਦਿਨ ਹੋ ਰਹੇ ਨੇ ਐਵੇਂ ਵੀ ਮੇਰੇ ਘਰੇ ਇਹਨਾਂ ਨੇ ਮੈਨੂੰ ਵੈਸੇ ਹੀ ਚੂੜਾ ਪਵਾਤਾ ਬਲਜੀਤ ਨੇ।
ਤੇ ਘਰੇ?
ਹਾਂਜੀ, ਘਰ ਹੀ, ਮਤਲਬ ਕੋਈ ਵਿਆਹ ਨਹੀਂ ਹੋਇਆ।
ਮੁੰਡੇ ਨੇ ਪਵਾਤਾ?
ਹਾਂਜੀ, ਚੂੜਾ ਪਵਾਤਾ ਤੇ ਮੰਗ ਭਰਤੀ ਤੇ ਮੇਰੀਆਂ ਫੋਟੋਆਂ ਕਲਿੱਕ ਕਰਕੇ ਤੇ ਇਹਨਾਂ ਨੇ ਅਮ, ਮਤਲਬ ਮੇਰੇ ਬ੍ਰਦਰ ਤੇ ਮੇਰੀ ਮੰਮਾ ਨੂੰ ਭੇਜਤੀਆਂ ਵੀ ਅਸੀਂ ਮੈਂ ਤਾਂ ਇਹਦੇ ਨਾਲ ਵਿਆਹ ਕਰਾ ਲਿਆ, ਹੁਣ ਨਹੀਂ ਮੈਂ ਇਹ ਭੇਜਣੀ ਹੈਗੀ। ਤੇ ਮੇਰੀ ਫੈਮਿਲੀ ਨੇ ਮਤਲਬ ਇਤਰਾਜ਼ ਹੋਇਆ ਇਸ ਗੱਲ ਦਾ ਵੀ ਤੂੰ ਐਵੇਂ ਵਿਆਹ ਕਰਵਾ ਲਿਆ, ਤੇ ਉਹਨਾਂ ਨੇ ਮੇਰੇ ਨਾਲ ਕੋਈ ਬੋਲਬਾਣੀ ਨਹੀਂ ਰਹੀ ਸੀ ਉਹਨਾਂ ਦੀ ਮੇਰੇ ਨਾਲ। ਤੇ ਫਿਰ ਉਹ ਤੋਂ ਬਾਅਦ ਇਹ ਮਤਲਬ ਕੁਛ ਚਿਰ ਬਾਅਦ ਮੈਨੂੰ ਪਤਾ ਲੱਗਿਆ ਵੀ ਇਹ ਨਸ਼ੇ ਕਰਦਾ ਜਾਂ ਐਵੇਂ ਦੇ ਗਲਤ ਕੰਮ ਕਰਦਾ, ਤੇ ਮੈਂ ਰੋਜ਼ ਇਹਨੂੰ ਕਹਿਣਾ ਵੀ ਤੂੰ ਵਿਆਹ ਕਰਵਾ ਲਾ, ਵਿਆਹ ਕਰਵਾ ਲਾ ਮੇਰੇ ਨਾਲ, ਤੇ ਇਹਨੇ ਨਹੀਂ ਮੰਨਣਾ ਤੇ ਕੁੱਟਮਾਰ ਸ਼ੁਰੂ ਕਰਤੀ ਇਹਨਾਂ ਨੇ ਮੇਰੇ ਨਾਲ ਕਰਨੀ, ਇਹਨਾਂ ਦੀ ਸਿਸਟਰ ਨੇ ਵੀ, ਇਹਨਾਂ ਦੀ ਮੰਮੀ ਤੇ ਇਹਨਾਂ ਨੇ ਆਪ ਬਲਜੀਤ ਨੇ। ਤੇ ਫਿਰ ਇਹਨਾਂ ਨੇ ਮੇਰੇ ਮਤਲਬ ਤੀਹ ਨਵੰਬਰ ਨੂੰ ਇਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਤੇ ਮੇਰੇ ਅ, ਮਤਲਬ ਕਿ ਜਵਾੜੇ ਤੇ ਦੋ ਜਗ੍ਹਾ ਫ੍ਰੈਕਚਰ ਆਇਆ, ਮੇਰੇ ਸਰਜਰੀ ਹੋਣੀ ਹੈ। ਤੇ ਹਾਂਜੀ, ਇਹਨਾਂ ਦੀ ਮੰਮੀ ਤੇ ਬਲਜੀਤ ਨੇ ਕੁੱਟ ਕੇ ਮੈਨੂੰ ਰਾਤ ਨੂੰ ਦੋ ਤਿੰਨ ਵਜੇ ਇਹ ਚੱਲ ਗਏ, ਮੈਨੂੰ ਛੱਡ ਕੇ ਚਲੇ ਗਏ।
ਬਲਜੀਤ ਨੇ ਕੀਤੀ ਜਾਂ ਦੋਨਾਂ ਨੇ?
ਫਿਰ ਮੈंने ਆਪਣੇ ਆਪ ਇੱਕ ਸੌ ਅੱਠ ਤੇ ਕਾਲ ਕੀਤੀ, ਮੈਂ ਹਸਪੀਟਲ ਐਡਮਿਟ ਹੋਈ ਤੇ ਉਹ ਤੋਂ ਬਾਅਦ ਇਹਨਾਂ ਨੇ ਰਾਜ਼ੀਨਾਮਾ ਕਰ ਲਿਆ ਮੇਰੇ ਨਾਲ ਵੀ ਹਾਂ ਵੀ ਤੂੰ ਐਮ ਆਰ ਵਗੈਰਾ ਪਰਚਾ ਨਾ ਕ- ਮਤਲਬ ਕੱਟ, ਕਿਉਂਕਿ ਮੈਡੀਕਲ ਰਿਪੋਰਟ ਆ ਗਈ ਸੀ, ਮੇਰੇ ਸੱਟਾਂ ਲੱਗੀਆਂ ਸੀ, ਵੀ ਤੂੰ ਆਪਾਂ ਮੈਂ ਤੇਰੇ ਨਾਲ ਵਿਆਹ ਕਰਵਾ ਲੂੰਗਾ। ਤੇ ਇਹਨੇ ਰਿਟਰਨ 'ਚ ਦੇਤਾ ਸੀ ਸੱਤ ਨੰਬਰ ਥਾਣੇ 'ਚ।
ਉਸ ਤੋਂ ਬਾਅਦ ਮੁੱਕਰ ਗਏ?
ਹਾਂਜੀ, ਇਹਨਾਂ ਨੇ ਨਾ ਮੇਰਾ ਕੋਈ ਇਲਾਜ ਕਰਵਾਇਆ, ਉਲਟਾ ਮੈਨੂੰ ਹੋਰ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗ ਗਏ ਵੀ ਤੂੰ ਕਿਸੇ ਨੂੰ ਦੱਸਣਾ ਨਹੀਂ ਜਾਂ ਕੁਛ। ਤੇ ਮੈਂ ਇਹਨੂੰ ਰੋਜ਼ ਕਿਹਾ, ਮੈਂ ਕਿਹਾ ਮੇਰੇ ਨਾਲ ਵਿਆਹ ਕਰਵਾ ਲਾ। ਤੇ ਹੁਣ ਸੋਲਾਂ ਤਰੀਕ ਨੂੰ ਇਹਨਾਂ ਨੇ ਫੇਰ ਮੇ ਸੋਲਾਂ ਤਰੀਕ ਨੂੰ ਇਹਨਾਂ ਨੇ ਫੇਰ ਮੇਰੇ ਨਾਲ ਕੁੱਟਮਾਰ ਕੀਤੀ, ਇਹਨਾਂ ਦੀ ਮੰਮੀ ਨੇ, ਇਹਨਾਂ ਦੀ ਸਿਸਟਰ ਨੇ ਤੇ ਇਹਨਾਂ ਨੇ ਆਪ, ਤੇ ਮੈਨੂੰ ਹੁਣ ਘਰੋਂ ਕੱਢਤਾ ਜੀ।
ਤੁਸੀਂ ਦੱਸ ਰਹੇ ਸੀ ਕਿ ਰਿਲੇਸ਼ਨ ਬਣਾਉਂਦਾ ਰਿਹਾ, ਵਿਆਹ ਦਾ ਲਾਰਾ ਲਾ ਕੇ।
ਰਿਲੇਸ਼ਨ ਹਾਂਜੀ, ਰੋਜ਼ ਮੇਰੇ ਨਾਲ ਰਿਲੇਸ਼ਨ ਬਣਾਉਂਦਾ ਸੀ। ਜੇ ਮੈਂ ਇਸ ਗੱਲ ਤੋਂ ਮਨਾ ਕਰਦੀ ਸੀ ਵੀ ਤੂੰ ਵਿਆਹ ਨਹੀਂ ਕਰਾ ਰਿਹਾ, ਮੈਂ ਰਿਲੇਸ਼ਨ ਨਹੀਂ, ਤਾਂ ਧੱਕੇ ਨਾਲ ਮੇਰੇ ਨਾਲ ਰਿਲੇਸ਼ਨ ਬਣਦੇ ਸੀ। ਬਹੁਤ ਜ਼ਿਆਦਾ ਫਿਜ਼ੀਕਲੀ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ।
ਹੁਣ ਮੰਗ ਕੀ ਤੁਹਾਡੀ?
ਮੰਗ ਸਰ ਮੇਰੀ ਇਹ ਹੈ ਵੀ ਮੈਨੂੰ ਇਨਸਾਫ ਮਿਲੇ। ਅੱਜ ਦੇ ਟਾਈਮ ਨਾ ਮੈਂ ਆਪਣੇ ਘਰ ਜਾ ਸਕਦੀ ਹਾਂ ਜੀ, ਨਾ ਇਹ ਮੈਨੂੰ ਆਪ ਰੱਖਦੇ ਨੇ। ਮੈਂ ਰੋਜ਼ ਇਹਨਾਂ ਦੀ ਮਿੰਨਤਾਂ ਕਰਦੀ ਹਾਂ ਮੈਨੂੰ ਬਾੜ ਲਓ ਘਰ, ਨਹੀਂ ਰੱਖਦੇ, ਉੱਤੋਂ ਮੈਨੂੰ ਧਮਕੀਆਂ ਦਿੰਦੇ ਨੇ ਵੀ ਅਸੀਂ ਤੈਨੂੰ ਮਰਵਾ ਦੇਣਾ ਜਾਂ ਤੂੰ ਘਰੇ ਆਏਂਗੀ ਤਾਂ ਮਾਰ ਦੇਣਾ ਐਵੇਂ ਦੀ। ਮੈਂ ਬਸ ਇਹੀ ਚਾਹੁੰਦੀ ਹਾਂ ਮੈਨੂੰ ਇਨਸਾਫ ਮਿਲੇ।
ਠੀਕ ਹੈ।